ਬਾਈ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਪੰਜਾਬੀ ਲੋਕ ਗਾਇਕ ਤੇ ਮੰਚ ਸੰਚਾਲਕ Kulwant Uppli ਸੰਗਰੂਰ। ਮੇਰੇ ਨਾਲ ਇੱਕ ਗੱਲ ਧਿਆਨ ਚ ਆਈ, ਕਿਸੇ ਬੰਦੇ ਨੇ ਕਿਸੇ ਬੰਦੇ ਨੂੰ ਟਿੱਚਰ ਕੀਤੀ। ਕੋਈ ਬੰਦਾ ਨਾ ਇੱਦਾਂ ਹੀ ਦਿੱਲੀ ਤੋਂ ਮਤਲਬ ਸੰਗਰੂਰ ਆ ਗਿਆ ਗੱਡੀ ਤੇ। ਜਦੋਂ ਸੰਗਰੂਰ ਆਇਆ, ਉਹ ਸੁਨਾਮੀ ਗੇਟ ਆ ਕੇ ਨਾ ਕਿਸੇ ਸੱਜਣ ਨੂੰ ਆਵਾਜ਼ ਮਾਰ ਕੇ ਕਹਿ ਰਿਹਾ ਹੈਗਾ, ਕਹਿੰਦਾ ਇੱਕ ਮਿੰਟ ਗੱਲ ਸੁਣੀ ਬਾਈ। ਉਹ ਕਹਿੰਦਾ ਹਾਂਜੀ। ਮਤਲਬ ਉਹਦੀ ਗੱਲ ਸੁਣ ਰਿਹਾ ਕੋਲ ਜਾ ਕੇ, ਕਹਿੰਦਾ ਹਾਂਜੀ ਦੱਸੋ ਜੀ। ਉਹ ਕਹਿੰਦਾ ਬਾਈ ਜੀ ਵੀ ਮੈਂ ਨਾ ਦਿੱਲੀ ਤੋਂ ਆਇਆ। ਕਹਿੰਦਾ ਅੱਛਾ। ਕਹਿੰਦਾ ਜਾਣਾ ਫਿਰ ਕਿੱਥੇ ਆ ਤੈਂ? ਕਹਿੰਦਾ ਮੈਂ ਜਾਣਾ ਬਰਨਾਲੇ। ਕਹਿੰਦਾ ਅੱਛਾ, ਬਰਨਾਲੇ ਜਾਣਾ ਯਾਰ ਤੈਂ। ਕਹਿੰਦਾ ਉਹ ਬਰਨਾਲੇ ਜਾਣਾ? ਕਹਿੰਦਾ ਹਾਂ। ਆਇਆ ਕਹਿੰਦਾ ਤੂੰ ਦਿੱਲੀ ਤੋਂ ਆ, ਦਿੱਲੀ ਤੋਂ ਆਇਆ ਕਹਿੰਦਾ। ਉਹ ਕਹਿੰਦਾ ਹਾਂਜੀ। ਉਹ ਨਾ ਅੰਦਰੋਂ ਅੰਦਰੀ ਬੰਦਾ ਸੋਚਣ ਲਈ ਮਜਬੂਰ ਹੋ ਗਿਆ, ਘਬਰਾਉਣ ਲੱਗ ਗਿਆ ਵੀ ਦਿੱਲੀ ਢਾਈ ਸੌ ਕਿਲੋਮੀਟਰ ਮੈਂ ਸੰਗਰੂਰ ਆ ਗਿਆ ਤੇ ਵੀ ਦਿੱਲੀ ਨੂੰ ਤਾਂ ਕਹਿੰਦਾ ਆਹ ਦਿੱਲੀ, ਵੀ ਬਰਨਾਲੇ ਨੂੰ ਕਹਿੰਦਾ ਉਹ ਬਰਨਾਲੇ। ਉਹ ਬੰਦੇ ਨੇ ਨਾ ਅੰਦਰੋਂ ਸੋਚ ਵਿਚਾਰ ਕੇ ਗੱਡੀ ਨਾ ਵਾਪਸ ਮੋੜ ਲਈ। ਜਦੋਂ ਵਾਪਸ ਮੋੜ ਲਈ, ਉਹ ਜਾ ਰਿਹਾ ਹੈਗਾ। ਉਹ ਜਿਹੜੇ ਬੰਦੇ ਨੇ ਉਹਨੂੰ ਗੰਧੀ ਗੇਟ 'ਚ ਪਾਇਆ ਸੀਗਾ ਵੀ ਉਹਨੂੰ ਕਿਹਾ ਸੀ ਵੀ ਦਿੱਲੀ ਆਹ ਦਿੱਲੀ, ਬਰਨਾਲਾ ਉਹ ਬਰਨਾਲਾ, ਉਹ ਬੰਦਾ ਅੰਦਰੋਂ ਨਾ ਹੱਸਦਾ ਹੱਸਦਾ ਖਿਲਵਿਲੀਆਂ ਜਿਹਾ ਹੁੰਦਾ ਹੋਇਆ ਉਹ ਬੰਦਾ ਕਿਸੇ ਦੋਸਤ ਮਿੱਤਰ ਨੂੰ ਦੱਸ ਬੈਠਿਆ। ਉਹ ਕਹਿੰਦਾ ਯਾਰ ਵੀ ਮੈਥੋਂ ਯਾਰ ਕੋਈ ਨਾ ਗਲਤੀ ਹੋ ਗਈ, ਇੱਕ ਬਾਬੂ ਇੱਥੇ ਗੱਡੀ ਲੈ ਕੇ ਆ ਗਿਆ, ਉਹ ਕਹਿੰਦਾ ਮੈਂ ਦਿੱਲੀ ਤੋਂ ਆਇਆ ਵੀ ਜਾਣਾ ਬਰਨਾਲੇ ਆ, ਵੀ ਮੈਂ ਉਹਨੂੰ ਆਖਿਆ ਵੀ ਆਹ ਦਿੱਲੀ ਤੋਂ ਆਇਆ ਵੀ ਜਾਣਾ ਉਹ ਬਰਨਾਲੇ ਆ। ਉਹ ਕਹਿੰਦਾ ਯਾਰ ਵੀ ਉਹ ਬੰਦਾ ਵਾਪਸ ਹੋ ਗਿਆ ਗੱਡੀ ਲੈ ਕੇ। ਉਹ ਕਹਿੰਦਾ ਕੰਜਰਾ ਤੂੰ ਇਹ ਗਲਤੀ ਕਿਉਂ ਕੀਤੀ ਯਾਰ, ਜਿਹੜੇ ਦੋਸਤ ਨੂੰ ਉਹ ਦੱਸ ਰਿਹਾ ਹੈਗਾ। ਉਹ ਕਹਿੰਦਾ ਉਹ ਕਹਿੰਦਾ ਫਿਰ ਹੁਣ ਕਹਿੰਦਾ ਐਂ ਕਰ ਤੂੰ ਗੱਡੀ ਲਿਆ ਕੱਢ ਕੇ ਸਟੈਂਡ 'ਚੋਂ ਵੀ ਆਪਾਂ ਫਟਾਫਟ ਜਾ ਰਿਹਾ ਉਹਨੂੰ ਮੋੜ ਕੇ ਲਿਆਈਏ। ਉਹਨਾਂ ਨੇ ਗੱਡੀ ਲਿਆਂਦੀ ਜੀ, ਸਟੈਂਡ 'ਚੋਂ ਕੱਢੀ ਫਟਾਫਟ, ਉਹਦੇ ਗੱਡੀ ਪਿੱਛੇ ਲਾ ਲਈ। ਗੱਡੀ ਜਦੋਂ ਉਹਦੇ ਪਿੱਛੇ ਲਾ ਲਈ, ਉਹਨੂੰ ਅੱਗੇ ਕੱਢ ਕੇ ਗੱਡੀ ਉਹਦੇ ਤੋਂ ਅੱਗੇ ਕੱਢੀ ਗੱਡੀ ਅਤੇ ਉਹਦੇ ਮੂਹਰੇ ਲਾ ਲਈ ਗੱਡੀ, ਉਹਨੂੰ ਲਾਈਟਾਂ ਦੇ ਦਿੱਤੀਆਂ ਵੀ ਰੋਕ ਇੱਥੇ ਇੱਕ ਮਿੰਟ। ਉਹਨੇ ਗੱਡੀ ਰੋਕ ਲਈ। ਉਹਨੇ ਜਦੋਂ ਗੱਡੀ ਰੋਕ ਲਈ, ਗੱਡੀ ਰੋਕਣ ਤੋਂ ਬਾਅਦ ਉਹਨੂੰ ਕਹਿੰਦੇ ਵੀ ਗੱਲ ਇਹ ਹੈ ਵੀ ਤੂੰ ਦਿੱਲੀ ਤੋਂ ਢਾਈ ਸੌ ਕਿਲੋਮੀਟਰ ਚੱਲ ਕੇ ਆ ਗਿਆ। ਕਹਿੰਦਾ ਹਾਂ। ਕਹਿੰਦਾ ਵੀ ਬਰਨਾਲਾ ਇੱਥੋਂ ਚਾਲੀ ਕਿਲੋਮੀਟਰ ਹੈ, ਵੀ ਉਹ ਤਾਂ ਤੈਨੂੰ ਇੱਕ ਜਰਾ ਹੀ ਮਜ਼ਾਕ ਕਰ ਬੈਠਿਆ, ਵੀ ਤੂੰ ਜਾ ਬਾਈ ਬਣ ਕੇ ਵੀ ਮੁੜਿਆ ਹੁਣ। ਉਹ ਕਹਿੰਦਾ ਯਾਰ ਇਹ ਕਾਹਦੇ ਮਜ਼ਾਕ ਹੁੰਦੇ ਨੇ ਯਾਰ, ਵੀ ਮੈਂ ਤਾਂ ਬਹੁਤ ਜ਼ਿਆਦਾ ਘਬਰਾ ਗਿਆ। ਉਹ ਕਹਿੰਦਾ ਨਹੀਂ ਬਾਬੂ ਜੀ ਵੀ ਸਾਡੇ ਤੋਂ ਗਲਤੀ ਹੋ ਗਈ, ਵੀ ਬਰਨਾਲਾ ਇੱਥੋਂ ਚਾਲੀ ਕਿਲੋਮੀਟਰ ਆ। ਕਈ ਵਾਰੀ ਨਾ ਸਾਡੇ ਜਿਹੜੇ ਲੋਕ ਨੇ ਇੱਧਰਲੇ, ਖਾਸ ਕਰਕੇ ਸਾਡੇ ਪੰਜਾਬੀਆਂ ਨੂੰ ਇੱਕ ਦੂਜੇ ਨੂੰ ਮਜ਼ਾਕ ਕਰਨ ਦੀ ਆਦਤ ਹੈ ਜਿਹੜੀ, ਉਹ ਕਦੇ ਨਹੀਂ ਜਾ ਸਕਦੀ।
ਪਹਿਲਾਂ ਵਾਲੇ ਲੋਕ ਬੜੇ ਮਜ਼ਾਕੀ ਹੁੰਦੇ ਸੀ, ਪਰ ਹੁਣ ਵੀ ਕਦੇ ਕਦੇ ਉਹ ਪੁਰਾਣੇ ਮਜ਼ਾਕ ਜਦੋਂ ਨਾ ਖੂਨ ਦੇ ਵਿੱਚ ਰਚ ਜੇ ਕੋਈ ਚੀਜ਼, ਉਹ ਕਈ ਵਾਰੀ ਨਿਕਲਦੀ ਬਹੁਤ ਔਖੀ ਆ। ਖੈਰ ਕੱਢਣੀ ਵੀ ਨਹੀਂ ਚਾਹੀਦੀ, ਇਹ ਵੀ ਗੱਲ ਹੈ ਨਾਲ। ਸੋ ਇਸ ਕਰਕੇ ਉਹ ਬੰਦਾ ਦਿੱਲੀ ਤੋਂ ਆਇਆ, ਬਰਨਾਲੇ ਨੂੰ ਸਿੱਧੇ ਰਾਹ ਪਾਇਆ ਅਤੇ ਇਸ ਕਰਕੇ ਕਿਤੇ ਨਾ ਕਿਤੇ ਟਿੱਚਰ ਮਜ਼ਾਕ ਜੇ ਕਰਨੀ ਹੈ ਵੀਰ ਬਣ ਕੇ ਨਾ ਸਿੱਧਰੀ ਪੁੱਧਰੀ ਜਿਹੀ ਕਰਿਆ ਕਰੋ। ਕਿਤੇ ਨਾ ਕਿਤੇ ਬੰਦੇ ਨੂੰ ਕੀਤੀ ਟਿੱਚਰ, ਕਿਤੇ ਨਾ ਕਿਤੇ ਉਹਦਾ ਲੇਖਾ ਸਾਨੂੰ ਗਲਤ ਦੇਣਾ ਪੈ ਸਕਦਾ, ਉਹਦਾ ਹਰਜਾਨਾ ਸਾਨੂੰ ਗਲਤ ਵੀ ਭੁਗਤਣਾ ਪੈ ਸਕਦਾ ਗਾ। ਮਿਹਰਬਾਨੀ, thank you. ਗੱਲ ਚੰਗੀ ਲੱਗੇ ਤਾਂ ਅੱਗੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਦਿੱਲੀ ਤੋਂ ਬਰਨਾਲੇ ਜਾਣ ਵਾਲਾ ਬੰਦਾ ਕਿਵੇਂ ਗਧੀ ਗੇੜ 'ਚ ਪਾਤਾ ਸੀ ਸਾਡੇ ਵਾਲੇ ਸੱਜਣਾ ਨੇ। Thank you, ਮਿਹਰਬਾਨੀ।